ਲਓ ਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ ਗਗਨ ਕਲਾਥ ਹਾਊਸ, ਸ਼ਹਿਰ bhadaur, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨਕੁਣੀ ਜੀ, ਬੱਸ ਸਟੈਂਡ ਰੋਡ, HDFC bank ਦੇ ਬਿਲਕੁਲ ਸਾਹਮਣੇ ਜੀ।
ਗਗਨ ਕਲਾਥ ਹਾਊਸ ਜੀ।
ਆਪਣਾ ਕੰਟੈਕਟ ਨੰਬਰ ਹੈਗਾ 82848 12622, 82848 12622 ਜੀ। ਲਓ ਜੀ, ਅੱਜ ਲੈ ਕੇ ਆਏ ਬਹੁਤ ਹੀ ਵੱਡੇ ਬ੍ਰਾਂਡ ਦੇ ਸੂਟ ਆ ਜੀ, ਬਹੁਤ ਹੀ ਸੋਹਣੇ ਸੂਟ ਆ, ਪਿਓਰ ਕਾਟਨ ਦੇ ਵਿੱਚ ਆ, ਗਰਮੀ ਵਾਲੇ ਸੂਟ ਆ। ਲਓ ਜੀ, ਬ੍ਰਾਂਡ ਦੇ ਬ੍ਰਾਂਡ AK tex brand ਦੇ ਸੂਟ ਆ ਚੁੱਕੇ ਆ ਆਪਣੇ ਕੋਲ। ਲਓ ਜੀ, ਕਰਦੇ ਆ ਵੀਡੀਓ ਸਟਾਰਟ। ਜਿਹੜੇ ਮਾਰਕੀਟ 'ਚ ਮਿਲਦੇ ਹੈਗੇ 3000, 3500 ਰੁਪਏ ਦਾ ਸੂਟ, ਆਪਾਂ ਕਰਾਂਗੇ ਧਮਾਕਾ ਤੇ ਲਓ ਜੀ, 100% ਕਾਟਨ ਹੋਊਗੀ। ਲਓ ਜੀ, ਪਹਿਲਾ ਸੂਟ ਓਪਨ ਕਰੋ ਵੀਰੇ।
ਲਓ ਜੀ, ਬ੍ਰਾਂਡਾਂ ਦੇ ਬ੍ਰਾਂਡ ਆ ਗਏ ਜੀ, AK tex brand ਆ ਗਿਆ ਜੀ।
ਲਓ ਜੀ, ਕੱਪੜਾ ਹੈਗਾ ਬਹੁਤ ਹੀ ਸੋਹਣਾ, ਆਡੀ ਕਲੈਕਸ਼ਨ ਦਾ ਕੱਪੜਾ ਹੈਗਾ, ਬਹੁਤ ਹੀ ਸੋਹਣਾ ਸਟੱਫ ਆ, ਪਿਓਰ ਕਾਟਨ ਦੇ ਵਿੱਚ ਆ, ਆਲ ਓਵਰ ਸੂਟ ਆ, ਆਡੀ ਕਲੈਕਸ਼ਨ ਆ ਤੇ ਨਾਲ ਹੋਇਆ ਵਾ ਬਾਰਡਰ ਤੇ ਵਰਕ। ਤੇ ਤੁਸੀਂ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋ, ਆਡੀ ਕਲੈਕਸ਼ਨ ਆ, ਬਹੁਤ ਹੀ ਸੋਹਣਾ ਬ੍ਰਾਂਡ ਆ। ਕੁਛ ਵੀ ਨਹੀਂ ਹੁੰਦਾ ਜੀ ਕੱਪੜੇ ਨੂੰ, ਬੁਰਦਾ ਇੱਕ ਦਾਣਾ ਵੀ ਨਹੀਂ ਆਉਂਦਾ। ਵਧੀਆ ਰਾਮਟੈਕਸ ਦੇ ਡਿਜ਼ਾਈਨ ਸਮਝੋ ਤੁਸੀਂ ਤੇ ਪੂਰਾ ਵਧੀਆ ਡਿਜ਼ਾਈਨ, ਫੁੱਲ ਪਿਓਰ, ਨਾਲ ਦੁਪੱਟਾ ਵੱਡੇ ਪਣੇ ਦਾ ਆ ਜਾਊਗਾ। ਇੱਕ ਦਾਣਾ ਬੁਰਦਾ ਨਹੀਂ ਦਾ, ਨਾ ਸਿੱਜੇ ਨਾ ਖਰਾਬ ਹੋਏ ਨਾ ਜੀ ਫਟੇ। ਪੂਰਾ ਵਧੀਆ 1600 ਰੁਪਏ ਦਾ ਇੱਕ ਜੀ ਇਹ।
ਹਾਂਜੀ, ਹਾਂਜੀ, ਹਾਂਜੀ।
1600 ਰੁਪਏ ਦਾ ਇੱਕ ਤੇ 3000 ਦੇ
ਦੋ ਦੇਵਾਂਗੇ ਵੀਰੇ, 3000 ਦੇ ਦੋ।
ਜਿਹੜੇ 3-3000 ਦੇ ਮਿਲਦੇ ਆ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ, ਆਪਾਂ ਕਰਨੇ ਆ ਧਮਾਕੇ, 3000 ਦੇ ਕਰਨੇ ਆ ਦੋ ਤੇ 1600 ਰੁਪਏ ਦਾ ਕਰਨਾ
ਇੱਕ ਜੀ। ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ ਜੀ। ਆਰਡਰ ਨੰਬਰ ਹੈਗਾ 82848 12622, 82848 12622 ਜੀ।
ਲਓ ਜੀ, ਪਹਿਲੀ ਗੱਲ ਬਹੁਤ ਹੀ ਵੱਡੀ ਗੱਲ ਆ, 2.5 ਮੀਟਰ ਦਾ ਤਾਂ ਹੈਗਾ ਜੈਂਪਰ, ਨਹੀਂ ਆਮ ਤਾਂ ਜੈਂਪਰ 2, 2.25 ਮੀਟਰ ਦੇ ਆਉਂਦੇ ਹੈਗੇ। 2.5 ਮੀਟਰ ਦਾ ਜੈਂਪਰ ਆ ਤੇ ਬਾਟਮ ਦਾ ਕੱਪੜਾ ਹੈਗਾ 3 ਮੀਟਰ ਪੂਰਾ ਜੀ, ਨਹੀਂ ਤਾਂ 2.75 ਆਉਂਦੀ ਆ, ਨਹੀਂ ਫਿਰ 2.5 ਮੀਟਰ ਆਉਂਦੀ ਆ। ਆਪਾਂ 3 ਮੀਟਰ ਦੀ ਬਾਟਮ ਦੇਣੀ ਆ ਤੇ 2.5 ਮੀਟਰ ਦਾ ਜੈਂਪਰ ਦੇਣਾ ਤੇ ਦੁਪੱਟਾ ਵੱਡੇ ਪਣੇ ਦਾ ਫੁੱਲ ਪਿਓਰ ਦਾ 2.5 ਮੀਟਰ ਦੇਣਾ। ਚੈੱਕ ਕਰ ਸਕਦੇ ਹੋ, ਵੱਡਾ ਦੁਪੱਟਾ ਲੱਗਿਆ ਵਾ, ਬਹੁਤ ਹੀ ਸੋਹਣਾ ਸੂਟ ਆ। 1600 ਰੁਪਏ ਦਾ ਇੱਕ ਤੇ 3000 ਰੁਪਏ ਦੇ ਦੋ ਆ। ਜਲਦੀ ਜਲਦੀ ਸਕਰੀਨਸ਼ਾਟ ਕਰੀ ਚੱਲੋ, ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਵਾਲਾ ਨੰਬਰ ਹੈਗਾ
82848 12622 ਜੀ, 82848 12622 ਜੀ।
ਲਓ ਜੀ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਡਿਜ਼ਾਈਨ ਤਾਂ ਬਾਹਲੇ ਘੈਂਟ ਘੈਂਟ ਆ, ਸ਼ੋਰੂਮਾਂ ਤੇ ਮਿਲਦੇ ਆ 3-3000 ਦੇ, ਆਪਾਂ ਦੇਣੇ ਆ 3000 ਦੇ ਦੋ ਤੇ 1600 ਰੁਪਏ ਦਾ ਇੱਕ ਜੀ, 1600 ਦਾ ਇੱਕ।
ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ ਜੀ। ਆਰਡਰ ਨੰਬਰ ਹੈਗਾ 82848 12622 ਜੀ, 82848 12622 ਜੀ।
ਲਓ ਜੀ, ਸੇਲਾਂ ਲਾਉਂਦੇ ਆ, ਕੋਈ ਕੂੜੇ ਕਬਾੜ ਦੀ ਸੇਲ ਨਹੀਂ ਲਾਉਂਦੇ, ਸੇਲਾਂ ਲਾਉਂਦੇ ਆ ਤਕੜੀਆਂ ਦੇ ਬ੍ਰਾਂਡਾਂ ਦੀ ਸੇਲ ਲਾਉਂਦੇ ਆ। ਲਓ ਜੀ, ਆਹ ਬ੍ਰਾਂਡ ਆ ਗਏ AK tex brand, full pure, ਵੱਡੇ ਪਣੇ ਤੇ ਦੁਪੱਟੇ ਲੱਗੇ ਹੋਏ ਆ ਨਾਲ। ਲਓ ਜੀ, ਸਰਦਾਰਨੀ ਵਾਲੇ, ਮਹਾਰਾਣੀ ਵਾਲੇ ਸੂਟ ਆ, ਬਹੁਤ ਹੀ ਸੋਹਣੇ ਸੋਹਣੇ ਸੂਟ ਆ। 1600 ਰੁਪਏ ਦਾ ਇੱਕ ਤੇ 3000 ਰੁਪਏ ਦੇ ਦੋ ਆ। ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਸਰਦਾਰੀ ਡਿਜ਼ਾਈਨ ਆ ਤੇ ਵਰਕ ਵੀ ਚੈੱਕ ਕਰ ਸਕਦੇ ਹੋ, ਨਾਲ ਸਾਰਾ ਤਾਗੇ ਦਾ ਕੰਮ ਆ, ਸਾਰਾ ਥ੍ਰੈਡ ਵਰਕ ਦਾ ਹੋਇਆ ਵਾ ਕੰਮ। ਲਓ ਜੀ, ਸੇਲ ਲੱਗੀ ਆ ਬ੍ਰਾਂਡ ਸੂਟਾਂ ਦੀ, AK tex brand, AK tex brand, AK tex brand. ਵੱਡੇ ਪਣੇ ਦੇ ਦੁਪੱਟੇ ਫੁੱਲ ਪਿਓਰ ਦੇ ਲੱਗੇ ਹੋਏ ਆ। 1600 ਦਾ ਇੱਕ ਆ, 3000 ਰੁਪਏ ਦੇ ਦੋ ਆ। ਰੇਟਾਂ ਦੀ ਗਾਰੰਟੀ ਆ, ਚਾਹੇ ਤੁਸੀਂ ਸਾਰਾ ਪੰਜਾਬ ਘੁੰਮ ਲਿਓ।
ਆਪਣੇ ਵਰਗੇ ਰੇਟ ਕੋਈ ਦੇ ਨਹੀਂ ਸਕਦਾ। ਰੇਟਾਂ ਦੀ ਤਾਂ ਗੱਲ ਛੱਡੋ, ਕੁਆਲਿਟੀ ਵੀ ਨਹੀਂ ਦੇ ਸਕਦਾ ਕੋਈ ਆਪਣੇ ਵਰਗੀ ਤਾਂ। ਕੁਆਲਿਟੀ ਵੀ ਨੰਬਰ 1 ਆ, ਕੋਕਾ ਕੁਆਲਿਟੀ ਦਿੰਦੇ ਆ, ਇੱਕ ਨੰਬਰ ਪੂਰਾ ਵਧੀਆ ਕੁਆਲਿਟੀ ਦਾ।
AK tex brand ਹੈ ਜੀ, ਬ੍ਰਾਂਡਾਂ ਦੇ ਬ੍ਰਾਂਡ ਹੈ ਜੀ, ਬ੍ਰਾਂਡ ਹੀ ਭਿੜਦੇ ਆ ਜੀ ਇੱਥੇ ਗਗਨ ਕਲਾਥ ਹਾਊਸ ਤੇ। ਲਓ ਜੀ।
ਲਓ ਜੀ, ਟਣਕਾ ਟਣਕਾ ਕੇ ਦਿੰਦੇ ਆ ਸੂਟ, ਟਣਕਾ ਟਣਕਾ ਕੇ। ਕੋਈ ਦੇਸੀ ਮਾਲ ਨਹੀਂ ਹੈਗਾ, ਦੇਸੀ ਪੂਰਾ ਤਕੜਾ ਮਾਲ ਆ, ਪੂਰਾ ਸੋਹਣਾ ਸੂਟ ਆ, ਬਹੁਤ ਹੀ ਸੋਹਣੀ ਵੈਰਾਈਟੀ ਆ। ਗਾਰੰਟੀ ਦਿੰਦੇ ਆ, 3000 ਤੋਂ ਘੱਟ ਦਾ ਕਿਤੋਂ ਮਿਲਣਾ ਹੀ ਨਹੀਂ। ਆਪਾਂ ਦੇਣੇ ਆ 3000 ਦੇ ਦੋ ਤੇ
1600 ਰੁਪਏ ਦਾ ਇੱਕ ਜੀ। ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਨੰਬਰ ਹੈਗਾ 82848 12622, 82848 12622 ਜੀ।
ਲਓ ਜੀ, 500, 550, 500, 550 ਪੀਸ ਆਇਆ ਜੀ ਗਿਣਤੀ ਦਾ। ਜਿੰਨਾ ਭੈਣ ਭਰਾਵਾਂ ਤੋਂ ਮੇਲਾ ਲੁੱਟਿਆ ਜਾਂਦਾ, ਲੁੱਟ ਲਓ ਜੀ। 3-3000 ਵਾਲੇ ਸੂਟ ਆ, ਕਰਤੇ 3000 ਦੇ ਦੋ ਤੇ
1600 ਰੁਪਏ ਦਾ ਇੱਕ ਜੀ।
ਤੇ ਡਿਜ਼ਾਈਨ ਚੈੱਕ ਕਰੋ ਜੀ, ਡਿਜ਼ਾਈਨਿੰਗ ਕਿੰਨੀ ਸੋਹਣੀ, ਡਿਜੀਟਲ ਪ੍ਰਿੰਟ ਸਾਰਾ ਡਿਜ਼ਾਈਨ ਆ ਤੇ ਨਾਲ ਬਾਟਮ ਆ ਤੇ ਨਾਲ ਫੁੱਲ ਪਿਓਰ ਦਾ ਦੁਪੱਟਾ, ਬਹੁਤ ਹੀ ਸੋਹਣੇ ਪ੍ਰਿੰਟ ਤੇ ਬਹੁਤ ਹੀ ਸੋਹਣਾ ਕੱਪੜਾ ਜੀ। ਲਓ ਜੀ, ਸਿੰਗਲ ਸਿੰਗਲ ਡਿਜ਼ਾਈਨ ਰਹਿੰਦੇ ਆ, ਤੁਸੀਂ ਆਹ ਡਿਜ਼ਾਈਨ ਚੈੱਕ ਕਰ ਸਕਦੇ ਹੋ। ਭੈਣਾਂ ਕਹਿ ਦਿੰਦੇ ਪਲੇਨ ਤੇ ਚਾਹੀਦਾ, ਪ੍ਰਿੰਟ ਨਾ ਹੋਵੇ। ਆਹ ਲਓ ਜੀ, ਪਲੇਨ ਤੇ ਆ ਗਿਆ ਵਰਕ, ਕੋਈ ਪ੍ਰਿੰਟ ਨਹੀਂ ਹੈਗਾ, ਪਲੇਨ ਆ ਗਿਆ ਤੇ ਨਾਲ ਸਾਰਾ ਧਾਗੇ ਦਾ ਕੰਮ ਆ ਗਿਆ ਤੇ ਨਾਲ ਵੀਰੇ ਦੁਪੱਟਾ ਕਾਹਦਾ ਆ ਗਿਆ?
ਵੀਰੇ ਦੁਪੱਟਾ ਤਾਂ ਮਸਲੀਨ ਦਾ ਲਵਾਤਾ, ਮਸਲੀਨ ਦਾ।
ਲਓ ਜੀ, ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਕੱਪੜਾ ਭੈਣਾਂ ਦੀ ਡਿਮਾਂਡ ਤੇ ਲਿਆਂਦੇ ਆ। ਸਰਦਾਰੀ ਸੂਟ ਤੇ ਜਿਹੜੇ ਕਿਤੋਂ ਮਿਲਦੇ ਹੀ ਨਹੀਂ, ਆਪਾਂ ਦੇਣੇ ਆ ਜੀ ਗਗਨ ਕਲਾਥ ਹਾਊਸ ਵਾਲਿਆਂ ਨੇ, ਭਦੌੜ ਵਾਲਿਆਂ ਨੇ। ਐਤਕੀਂ ਯਾਰ ਭਦੌੜ ਭਦੌੜ ਕਰਾਉਣੀ ਆ, ਅੱਤ ਕਰਾਵਾਂਗੇ, ਸੇਲਾਂ ਤਕੜੀਆਂ ਲਾਵਾਂਗੇ ਜੀ। ਹਜੇ ਤਾਂ ਮੂਹਰੇ ਦੇਖੋ ਤੁਸੀਂ ਹੁੰਦਾ ਕੀ ਆ, ਧਮਾਕੇ ਤੇ ਧਮਾਕਾ ਹੋਣਾ। ਠਾ
ਧਮਾਕਾ, ਠਾ ਧਮਾਕਾ।
ਲਓ ਜੀ ਲਓ, ਤੇ ਡਿਜ਼ਾਈਨ ਤਾਂ ਦੇਖੋ, ਮਾਸ਼ਾਅੱਲਾ, ਬਾਹਲੇ ਘੈਂਟ ਘੈਂਟ ਡਿਜ਼ਾਈਨ ਆ, ਕੋਕਾ ਡਿਜ਼ਾਈਨ ਆ ਜੀ। ਗਾਰੰਟੀ ਕਰ ਦਿੰਨੇ ਆ ਗਾਰੰਟੀ, 3000 ਤੋਂ ਘੱਟ ਤਾਂ ਕਿਤੋਂ ਮਿਲਣਾ ਹੀ ਨਹੀਂ। ਆਪਾਂ ਦੇਣੇ ਆ
3000 ਦੇ ਦੋ ਤੇ ਇੱਕ ਦਵਾਂਗੇ 1600 ਰੁਪਏ 'ਚ ਜੀ।
ਲਓ ਜੀ, ਦੁਪੱਟੇ ਚੈੱਕ ਕਰੋ, ਕੋਈ 2.25 ਨਹੀਂ, ਕੋਈ 2 ਨਹੀਂ, ਵੱਡੇ ਪਣੇ ਦਾ ਲੱਗਿਆ ਵਾ ਦੁਪੱਟਾ, 2.5 ਮੀਟਰ ਦੇ, 2.5 2.5 ਮੀਟਰ ਦੇ। ਤੇ ਕੱਪੜਾ ਹੈਗਾ ਫੁੱਲ ਪਿਓਰ ਮਸਲੀਨ ਆ, ਫੁੱਲ ਪਿਓਰ ਮਸਲੀਨ ਆ, ਕੋਈ ਸੈਮੀ ਨਹੀਂ, ਕੋਈ ਡੀ ਨਹੀਂ, ਫੁੱਲ ਪਿਓਰ ਮਸਲੀਨ ਦਾ ਸੂਟ ਆ, 1600 ਦਾ ਇੱਕ ਆ, 3000 ਰੁਪਏ ਦੇ ਦੋ ਆ। ਜਲਦੀ ਜਲਦੀ ਆ ਜਾਓ ਜੀ ਦੁਕਾਨ ਤੇ, ਜਲਦੀ ਜਲਦੀ। ਆਪਣੀ ਦੁਕਾਨ ਹੈਗੀ ਆ ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨ ਕੂਣੀ ਬੱਸ ਸਟੈਂਡ ਰੋਡ ਤੇ HDFC bank ਦੇ ਬਿਲਕੁਲ ਸਾਹਮਣੇ ਜੀ।
ਗਗਨ ਕਲਾਥ ਹਾਊਸ ਜੀ।
ਜਿੱਥੇ ਕਰਦੇ ਆ ਭੈਣ ਭਰਾਵਾਂ ਦੇ ਫੁੱਲ ਫਾਇਦੇ। ਬ੍ਰਾਂਡ ਸੂਟ ਆ, AK tex ਮਿਲ ਦੇ ਬ੍ਰਾਂਡ ਹੈ ਜੀ। ਲਓ ਜੀ, ਆਪਣੇ ਕੋਲ ਸੇਲਾਂ ਲੱਗਦੀਆਂ, ਕੋਈ ਦੇਸੀ ਮਾਲ ਦੀ ਸੇਲ ਨਹੀਂ ਲਾਉਂਦੇ, ਬ੍ਰਾਂਡ ਚੀਜ਼ਾਂ ਦੀ ਸੇਲ ਹੁੰਦੀ ਆ, ਬ੍ਰਾਂਡ ਚੀਜ਼ਾਂ ਦੀ। 200, 250 ਦੀ ਤਾਂ ਹਰੇਕ ਹੀ ਸੇਲ ਲਾਈ ਬੈਠਾ, ਹਰੇਕ ਹੀ ਦੇ ਦਿੰਦਾ। ਆਪਣੇ ਵਰਗੇ ਰੇਟ ਦੇ ਕੇ ਦਿਖਾਉਣ, 1600 ਰੁਪਏ ਦਾ ਇੱਕ, 3000 ਰੁਪਏ ਦੇ ਦੋ ਆ।
ਬ੍ਰਾਂਡ ਦੇ ਕੇ ਦਿਖਾਉਣ ਜੀ, AK tex.
ਲਓ ਜੀ ਲਓ, ਅਗਲਾ ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਕਾਟਨ ਦੇ ਵਿੱਚ ਡਿਜ਼ਾਈਨ ਆ, ਕੱਪੜਾ ਪੂਰਾ ਵਧੀਆ ਮਲਾਈ ਵਰਗਾ, ਮੱਖਣ ਮਲਾਈ ਕੱਪੜਾ ਜੀ, ਮੱਖਣ ਮਲਾਈ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਕੱਪੜਾ, 1600 ਦਾ ਇੱਕ ਤੇ 3000 ਰੁਪਏ ਦੇ ਦੋ ਆ। ਲਓ ਜੀ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਨਾਲ ਹੈਗਾ ਫੁੱਲ ਪਿਓਰ ਦੇ ਲੱਗੇ ਹੋਏ ਦੁਪੱਟੇ ਨਾਲ। ਇੱਕ ਵਾਰੀ ਲਓ ਜੀ, ਫੁੱਲ ਪਿਓਰ ਦੇ ਦੁਪੱਟੇ ਨਾਲ ਆ ਤੇ ਬਹੁਤ ਹੀ ਸੋਹਣੇ ਸੋਹਣੇ
ਸੂਟ ਜੀ, AK-TEX brand.
ਲਓ ਜੀ, ਆਹ ਤਹਿ ਤਾਂ ਦੇਖੋ ਮੁੰਡਿਆਂ ਨੇ ਕਿੰਨੀ ਘੈਂਟ ਮਾਰੀ ਆ। ਬਹੁਤ ਹੀ ਸੋਹਣਾ ਸੂਟ ਆ ਤੇ ਬਹੁਤ ਹੀ ਸੋਹਣਾ ਸਟੱਫ ਲੱਗਿਆ ਵਾ। AK-TEX brand ਦੇ ਨਾਲ ਹੋਇਆ ਵਾ ਸਾਰਾ ਥ੍ਰੈਡ ਵਰਕ ਦਾ ਕੰਮ ਤੇ ਨਾਲ ਹੈਗੀ ਆ 3 ਮੀਟਰ ਦੀ ਤੇ ਨਾਲ ਹੈਗਾ ਫੁੱਲ ਪਿਓਰ ਦਾ ਤੇ ਰੇਟ ਹੈਗਾ?
ਬਾਟਮ ਜੀ। ਦੁਪੱਟਾ 2.5 ਮੀਟਰ ਦਾ। ਰੇਟ ਕਰਦਾ 1600 ਦਾ ਇੱਕ ਤੇ ਦੋ ਦਵਾਂਗੇ 3000 ਰੁਪਏ ਚ।
ਰੇਟਾਂ ਦੀ, ਰੇਟਾਂ ਦੀ
ਧਮਾਕੇ ਗਾਰੰਟੀ।
ਲਓ ਜੀ, ਕਲਰ ਚੈੱਕ ਕਰੋ, ਲੈਮਨ ਕਲਰ ਤੇ ਵਰਕ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਵਾ ਤੇ ਨਾਲ ਬਾਟਮ ਵੀ ਬਾਹਲੀ ਘੈਂਟ ਲੱਗੀ ਵੀ ਆ ਜੀ। ਕੱਪੜਾ ਫੈਬਰਿਕ ਓਕੇ ਰਿਪੋਰਟ। ਲਓ ਜੀ, ਡਿਜ਼ਾਈਨ ਤਾਂ ਮਾਸ਼ਾਅੱਲਾ ਬਾਹਲੇ ਘੈਂਟ, ਫੁੱਲ ਪਿਓਰ ਦੇ ਦੁਪੱਟੇ ਨਾਲ ਆ ਤੇ ਡਿਜ਼ਾਈਨ ਚੈੱਕ ਕਰੀ ਚਲੋ, ਇੱਕ ਤੋਂ ਇੱਕ ਡਿਜ਼ਾਈਨ ਆਪਣੇ ਕੋਲ ਸਾਰੇ ਡਿਜ਼ਾਈਨ ਉਪਲਬਧ ਆ ਜੀ, ਜਿੰਨੇ ਮਰਜ਼ੀ ਲੈ ਲਿਓ।
ਗਦਾਮਾਂ ਦੇ ਗਦਾਮ ਭਰੇ ਪਏ ਆ ਜੀ, ਗਦਾਮਾਂ ਦੇ ਗਦਾਮ। ਮਿੱਠਾ ਜਿਹਾ ਰੇਟ ਆ ਜੀ, ਇੱਕ ਦਵਾਂਗੇ 1600 ਰੁਪਏ ਚ, ਦੋ ਦਵਾਂਗੇ 3000 ਰੁਪਏ ਚ।
ਤੇ ਆਹ ਤਾਂ ਡਿਜ਼ਾਈਨ ਚੈੱਕ ਕਰੋ ਜੀ, ਪੈਰਟ ਕਲਰ ਦੇ ਵਿੱਚ ਕਿੰਨਾ ਸੋਹਣਾ ਡਿਜ਼ਾਈਨ ਤੇ ਕਿੰਨਾ ਸੋਹਣਾ ਹੋਇਆ ਵਾ ਪ੍ਰਿੰਟ। ਤੇ 1600 ਰੁਪਏ ਦਾ ਇੱਕ ਤੇ 3000 ਰੁਪਏ ਦੇ ਦੋ। ਲਓ ਜੀ, ਡਿਜ਼ਾਈਨ ਤਾਂ ਬਾਹਲੇ ਘੈਂਟ ਘੈਂਟ ਆ ਗਏ ਜੀ ਗਗਨ ਕਲਾਥ ਹਾਊਸ Bhadaur ਵਾਲਿਆਂ ਦੀ ਦੁਕਾਨ ਤੇ। ਲਓ ਜੀ, ਆਹ ਡਿਜ਼ਾਈਨ ਤਾਂ ਚੈੱਕ ਕਰੋ, ਆਹ ਡਿਜ਼ਾਈਨ ਪਿੱਛੇ ਤਾਂ ਜੀ ਬਹੁਤ ਉਹ ਹੋਈਆਂ ਲੜਾਈਆਂ।
ਕਿਆ ਬਾਤ ਹੈ, ਕਿਆ ਬਾਤ ਹੈ!
ਮੇਰੀਆਂ ਭੈਣਾਂ ਕਹਿੰਦੀਆਂ ਮੈਨੂੰ ਦੇ, ਦੂਜੀ ਭੈਣ ਮੇਰੀ ਕਹਿੰਦੀ ਮੈਨੂੰ ਦੇ, ਪਰ ਡਿਜ਼ਾਈਨ ਹੀ ਬਾਹਲਾ ਸੋਹਣਾ ਸੀ ਜੀ, ਦੁਬਾਰੇ ਫੇਰ ਰਿਪੀਟ ਮੰਗਾਇਆ।
ਕਰਤਾ ਜੀ।
ਰਿਪੀਟ ਕਰਤਾ, ਰਿਪੀਟ। ਤੇ ਡਿਜ਼ਾਈਨ ਹੈਗਾ ਬਾਹਲਾ ਘੈਂਟ ਡਿਜ਼ਾਈਨ ਆ ਤੇ ਕਲਰ ਵੀ ਸਰਦਾਰੀ ਆ ਤੇ ਨਾਲ ਹੈਗਾ ਫੁੱਲ ਪਿਓਰ ਦਾ
ਦੁਪੱਟਾ ਜੀ, ਸਿਰਾ ਕਰਵਾਤਾ ਜੀ ਕਾਰੀਗਰ ਨੇ, ਸਿਰਾ।
ਆਹਾ ਹਾ ਹਾ, ਸਿੰਗਲ ਸਿੰਗਲ ਪੀਸ ਰਹਿੰਦੇ ਸੀ, 3-3000 ਵਾਲੇ ਸੂਟ ਆ, ਆਪਾਂ ਕਰਤੇ 10 ਤਰੀਕ ਤੱਕ 3000 ਰੁਪਏ ਦੇ ਦੋ।
ਇੱਕ ਦਵਾਂਗੇ 1600 ਰੁਪਏ ਚ।
ਤੇ ਵਰਕ ਹੋਇਆ ਵਾ ਸਾਰਾ ਤਾਗੇ ਦਾ, ਬੁਟੀਕ ਵਰਕ ਹੋਇਆ ਵਾ ਤੇ ਡਿਜ਼ਾਈਨ ਬਾਹਲਾ ਘੈਂਟ ਆ, ਸਿਰਾ ਸਿਰਾ ਡਿਜ਼ਾਈਨ ਆ, ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ। ਲਓ ਜੀ, ਡਿਜ਼ਾਈਨ ਤਾਂ ਬਾਹਲਾ ਘੈਂਟ ਤੇ ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਅਗਲਾ ਡਿਜ਼ਾਈਨ।
ਕਿਆ ਬਾਤ ਹੈ, ਮਾਸ਼ਾਅੱਲਾ, ਮਾਸ਼ਾਅੱਲਾ, ਕਿਆ ਬਾਤ ਹੈ, ਕਿਆ ਬਾਤ ਹੈ! ਪ੍ਰਿੰਟ ਤੇ ਕਢਾਈ ਚ ਕਿਆ ਬਾਤ ਕਰਾਤੀ ਕਾਰੀਗਰ ਨੇ।
ਲਓ ਜੀ ਲਓ, ਕਾਰੀਗਰ ਤਾਂ ਸਾਡੇ ਬਾਹਲੇ ਘੈਂਟ ਆ ਜੀ, ਬਾਹਲੇ ਘੈਂਟ। ਲਓ ਜੀ, ਡਿਜ਼ਾਈਨ ਚੈੱਕ ਕਰੋ ਕਿੰਨੇ ਸੋਹਣੇ ਸੋਹਣੇ, ਨਾਲ ਪ੍ਰਿੰਟਿੰਗ, ਡਿਜੀਟਲ ਪ੍ਰਿੰਟ ਤੇ ਨਾਲ ਸਾਰਾ ਬੁਟੀਕ ਦਾ ਕੰਮ ਤੇ ਫੁੱਲ ਪਿਓਰ ਦਾ ਲੱਗਿਆ ਵਾ ਨਾਲ ਦੁਪੱਟਾ। ਤੇ ਆਹ ਡਿਜ਼ਾਈਨ ਤਾਂ ਦੇਖੋ ਜੀ, ਆਹ ਦਾ ਡਿਜ਼ਾਈਨ ਬਾਹਲਾ ਮਿਹਨਤਾਂ ਨਾਲ ਮਿਲਿਆ ਡਿਜ਼ਾਈਨ, ਬਾਹਲਾ ਸੋਹਣਾ ਡਿਜ਼ਾਈਨ ਆ ਜੀ, ਬਾਹਲਾ ਹੀ ਸੋਹਣਾ ਡਿਜ਼ਾਈਨ। ਤੇ ਨਾਲ ਹੈਗੀ ਆ ਪ੍ਰਿੰਟ ਬਾਟਮ ਤੇ ਲਾਈਨਾਂ ਵਾਲੀ ਸ਼ਰਟ, ਚੈੱਕ ਕਰ ਸਕਦੇ ਹੋ ਡਿਜ਼ਾਈਨ ਤੇ ਸਾਰਾ ਤਾਗੇ ਦਾ ਕੰਮ ਤੇ ਨਾਲ ਪ੍ਰਿੰਟਡ ਬਾਟਮ ਲੱਗੀ ਵੀ ਆ 3 ਮੀਟਰ ਦੀ, ਚੈੱਕ ਕਰ ਸਕਦੇ ਹੋ। ਔਡੀ ਕਲੈਕਸ਼ਨ ਦਾ ਸੂਟ ਆ ਜੀ। ਔਡੀਆਂ ਮਹਿੰਗੀਆਂ ਹੋ ਗਈਆਂ ਪਰ ਸੂਟ ਹੋ ਗਏ ਸਸਤੇ। ਚੈੱਕ ਕਰ ਸਕਦੇ ਹੋ ਬ੍ਰਾਂਡ, ਔਡੀ ਕਲੈਕਸ਼ਨ ਦੇ ਬ੍ਰਾਂਡ ਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਵੀਰ ਜੀ, ਕਿਆ ਬਾਤ ਹੈ!
ਲਓ, ਫਿਰ ਕਰਦੇ ਆ ਟਣ ਟਣ।
ਕਰਦੇ ਆ ਵੀਰੇ, ਕਰਦੇ ਆ, ਧਮਾਕੇ ਕਰਨ ਆਏ ਆ, ਗਗਨ ਕਲਾਥ ਹਾਊਸ ਤੇ ਧਮਾਕੇ ਹੋਵਣਗੇ।
ਲਓ ਜੀ, ਪੈਂਦੀ ਆ ਹੋਰ ਤੱਕ ਚੈਂਪੀਅਨ।
ਲਓ ਜੀ, ਡਿਜ਼ਾਈਨ ਤਾਂ ਬਾਹਲੇ ਸੋਹਣੇ ਸੋਹਣੇ ਡਿਜ਼ਾਈਨ ਆ, ਨਾਲ ਫੁੱਲ ਪਿਓਰ ਦੇ ਦੁਪੱਟੇ ਤੇ ਡਿਜ਼ਾਈਨ ਚੈੱਕ ਕਰ ਸਕਦੇ ਹੋ, ਇੱਕ ਤੋਂ ਇੱਕ ਵਧੀਆ ਡਿਜ਼ਾਈਨ। ਗਗਨ ਕਲਾਥ ਹਾਊਸ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨਕੁਣੀ ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ ਗਗਨ ਕਲਾਥ ਹਾਊਸ। ਕਿੱਧਰ ਗਿਆ ਮੇਰਾ ਬੰਦਾ ਵੀ ਨਾਲ ਦਾ? ਦਾਦਾ ਫੋਨ ਆ ਗਿਆ।
ਕੰਮ ਗਿਆ ਬਈ ਮਾੜਾ ਜਿਹਾ।
ਇਕੱਲਾ ਹੀ ਰਹਿ ਗਿਆ ਮੈਂ।
ਕੰਮ ਗਿਆ ਵੀਰੇ।
ਕੰਮ ਗਿਆ, ਕੋਈ ਗੱਲ ਨਹੀਂ। ਆ ਜਾ ਭਾਈ ਜਲਦੀ ਜਲਦੀ, ਵੀਡੀਓ ਬਣੀ ਜਾਂਦੀ ਆ। ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ ਜੀ, ਡਿਜ਼ਾਈਨ ਕਿੰਨਾ ਸੋਹਣਾ ਡਿਜ਼ਾਈਨ ਤੇ ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ ਤੇ ਨਾਲ ਸਿਰਾ ਕਰਾਇਆ ਪਿਆ ਕਾਰੀਗਰ ਦਾ। ਰੇਟ ਵੀ ਕਹਿੰਦੇ 1600 ਹੀ ਆ।
ਆ ਗਿਆ।
ਤੇ 3000 ਦੇ ਉਹ ਕਿੱਥੇ ਵਗ ਗਿਆ ਸੀ?
ਦੋ।
ਇਕੱਲਾ ਹੀ ਰਹਿ ਗਿਆ ਸੀ।
ਓ ਵੀਰੇ, ਕਾਲ ਆ ਗਏ, ਆਰਡਰ ਆਈ ਜਾਂਦੇ, ਨਾਲ ਦੇ ਨਾਲ ਆਰਡਰ ਆਈ ਜਾਂਦੇ ਆ।
ਉਹ ਵੀਡੀਓ ਤਾਂ ਬਣੀ ਜਾਂਦੀ ਆ ਹਜੇ। ਲਓ ਜੀ ਲਓ।
ਓ ਵੀਰੇ, ਤੁਹਾਨੂੰ ਪਤਾ ਹੀ ਆ, ਆਰਡਰ ਆਈ ਜਾਂਦੇ ਆ, ਨਾਲ ਦੀ ਨਾਲ ਆਰਡਰ ਵੀ ਆਈ ਜਾਂਦੇ ਆ।
ਚਲੋ ਜੀ, ਵੀਡੀਓ ਕਰਦੇ ਆ ਸਮਾਪਤ ਤੇ ਨਵੀਂ ਨਵੀਂ ਵੈਰਾਈਟੀ ਦੇ ਨਾਲ ਗਗਨ ਕਲਾਥ ਹਾਊਸ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੁਣੀ ਬੱਸ ਸਟੈਂਡ ਰੋਡ ਹੈ ਜੀ, HDFC bank ਦੇ ਤੁਹਾਡੀ ਆਪਣੀ ਦੁਕਾਨ ਆ। ਕਿਹੜੀ?
ਗਗਨ ਕਲਾਥ ਹਾਊਸ ਜੀ।
ਤੇ ਜਲਦੀ ਜਲਦੀ ਪਹੁੰਚੋ ਜੀ ਤੁਹਾਡੀ ਆਪਣੀ ਦੁਕਾਨ ਤੇ।
ਗਗਨ ਕਲਾਥ ਹਾਊਸ ਤੇ।
ਧਮਾਕੇ ਕਿੱਥੇ ਹੁੰਦੇ ਆ?
ਗਗਨ ਕਲਾਥ ਹਾਊਸ ਤੇ।
ਧੱਕ ਚੈਂਪੀਅਨ ਕਿੱਥੇ ਪੈਂਦੀ ਆ?
ਗਗਨ ਕਲਾਥ ਹਾਊਸ ਤੇ।
ਤੇ ਆਪਣਾ ਕੰਟੈਕਟ ਨੰਬਰ ਹੈਗਾ 8284812622, 8284812622। ਬਾਕੀ ਜਿਹੜੇ ਭੈਣ ਭਰਾ ਨੇ ਵੇਚਣ ਵਾਸਤੇ ਕੱਪੜਾ ਲੈਣਾ, ਇੱਕ ਤੋਂ ਇੱਕ ਵੈਰਾਈਟੀ ਆ। ਜਿਵੇਂ ਆਹ ਮੈਂ ਬ੍ਰਾਂਡ ਦਿਖਾ ਕੇ ਸੀ, AK text brand ਦੇ ਵਿੱਚ ਵੀ ਹੋਲਸੇਲ ਹੁੰਦੀ ਆ। ਇਦੂੰ ਟੌਪ ਦੀ ਵੈਰਾਈਟੀ ਪਈ ਆ। ਵੀਰੇ, ਮਾਰ ਦੇ ਕੈਮਰਾ ਇੱਕ ਵਾਰੀ, ਜ਼ੋਰ ਨਾਲ ਕੈਮਰਾ ਦਿਖਾ ਦੇ।
250-300 ਤਾਂ ਵੀਡੀਓ ਹਰੇਕ ਹੀ ਪਾਈ ਜਾਂਦਾ ਜੀ, ਬ੍ਰਾਂਡਾਂ ਦੇ ਬ੍ਰਾਂਡ ਆ ਗਿਆ ਗਗਨ ਕਲਾਥ ਹਾਊਸ ਤੇ, ਗਗਨ ਕਲਾਥ ਹਾਊਸ ਤੇ।
ਸੇਲ ਤਾਂ ਲੱਗਦੀ ਆ ਪਰ ਲਾਉਂਦੇ ਆ ਬ੍ਰਾਂਡਾਂ ਦੀ। ਐਤਕੀ ਯਾਰ ਗਰਮੀਆਂ 'ਚ ਕਰਨੇ ਆ ਧਮਾਕੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ, ਕਿਉਂਕਿ ਇਹੋ ਜਿਹੇ ਸੂਟ ਆ ਜਿਹੜੇ 3-3000 ਵਾਲੇ ਸੂਟ ਆ, ਆਪਾਂ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਲੈ ਕੇ ਆਉਣੇ ਆ। ਕੁਆਲਿਟੀ ਦਾ ਜਿਹੜੀਆਂ ਭੈਣਾਂ ਲੈ ਕੇ ਜਾਂਦੀਆਂ, ਉਹਨਾਂ ਨੂੰ ਪਤਾ ਹੀ ਆ ਕੁਆਲਿਟੀ ਦਾ। ਜਿਹੜੇ ਭੈਣ ਭਰਾ ਨਵੇਂ ਆਏ ਆ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੁਹਾਡੀ ਆਪਣੀ ਦੁਕਾਨ ਲਓ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ ਲਓ ਜੀ, ਮਿਲਦੇ ਆ ਫਿਰ ਭਦੌੜ ਵਾਲਿਓ ਦੁਬਾਰੇ ਫੇਰ।
ਗਗਨ ਕਲਾਥ ਹਾਊਸ ਜੀ। ਧਮਾਕੇ ਦੇ ਨਾਲ ਜੀ।
ਓਕੇ ਜੀ। ਦੱਬ ਕੇ ਸ਼ੇਅਰ ਕਰ ਦਿਆ ਕਰੋ।
ਓਕੇ।